मेरी झोपड़ी के भाग आज खुल जाएंगे, राम आएंगे, राम आएंगे, आएंगे, राम आएंगे। मेरी झोपड़ी के भाग आज खुल जाएंगे, राम आएंगे।
Ayodhya ਦੇ ਵਿੱਚ ਭਗਵਾਨ ਸ਼੍ਰੀ ਰਾਮ ਦੇ ਮੰਦਿਰ ਨੂੰ ਲੈ ਕੇ ਤਿਆਰੀਆਂ ਮੁਕੰਮਲ ਨੇ। ਪੂਰੇ ਵਿਸ਼ਵ ਦੇ ਵਿੱਚ ਇਹਨਾਂ ਤਿਆਰੀਆਂ ਨੂੰ ਲੈ ਕੇ ਰਾਮ ਮੰਦਿਰ ਦੇ ਜਦੋਂ ਉਦਘਾਟਨ ਹੋਵੇਗਾ, ਰਾਮ ਮੰਦਿਰ ਦੇ ਵਿੱਚ ਰਾਮ ਭਗਵਾਨ ਵਿਸਰਜਣਗੇ, ਤਾਂ ਇੱਕ ਪੂਰੀ ਜਿਹੜੀ ਹੈਗੀ ਆ ਕੋਸ਼ਿਸ਼ ਹੋਵੇਗੀ ਕਿ ਉਸ ਇਤਿਹਾਸਕ ਦਿਹਾੜੇ ਨੂੰ ਰਾਮ ਭਗਤ ਜਿਹੜੇ ਹੈਗੇ ਨੇ ਜਾਹੋ ਜਲਾਲ ਦੇ ਨਾਲ ਮਨਾਉਣ। ਤਾਂ ਉਸੇ ਤਰ੍ਹਾਂ ਖਰੜ ਦੇ ਵਿੱਚ ਵੀ ਭਗਵਾਨ ਸ਼੍ਰੀ ਰਾਮ ਦੇ ਨਾਲ ਸੰਬੰਧਿਤ ਇਤਿਹਾਸ ਜੁੜਦਾ ਔਰ ਅੱਜ ਤੁਹਾਨੂੰ ਉਸੇ ਇਤਿਹਾਸ ਤੋਂ ਜਾਣੂ ਕਰਵਾਉਣੇ ਆ ਕਿ ਖਰੜ ਦਾ ਭਗਵਾਨ ਸ਼੍ਰੀ ਰਾਮ ਦੇ ਨਾਲ ਜਿਹੜਾ ਇਤਿਹਾਸ ਆ ਉਹ ਕਿਸ ਤਰੀਕੇ ਨਾਲ ਜੁੜਦਾ। ਔਰ ਅੱਜ ਇੱਥੇ ਪਹਿਲਾਂ ਕਲਸ਼ ਯਾਤਰਾ ਨਿਕਲੇਗੀ, ਸ਼ਾਮ ਨੂੰ 51,000 ਦੀਪ ਮਾਲਾ ਜਿਹੜੀ ਦੀਵੇ ਜਗਾ ਕੇ ਦੀਪਮਾਲਾ ਕੀਤੀ ਜਾਵੇਗੀ। 2 ਦਿਨ ਲਗਾਤਾਰ ਇਹ ਸਮਾਗਮ ਚੱਲਣਗੇ। ਇਹ ਸਭ ਤੋਂ ਪਹਿਲਾਂ ਤਿਆਰੀਆਂ ਦਿਖਾ ਦਈਏ, ਸ਼੍ਰੀ ਰਾਮ ਭਵਨ ਦੀਆਂ ਤਿਆਰੀਆਂ। ਸਭ ਤੋਂ ਪੁਰਾਣਾ ਇਤਿਹਾਸਕ ਅਸੀਂ ਸਥਾਨ ਤੇ ਖੜੇ ਹਾਂ ਔਰ ਕਦੇ-ਕਦੇ ਅਸੀਂ ਆਪਣੇ ਇਤਿਹਾਸ ਤੋਂ ਦੂਰ ਹੋ ਜਾਂਦੇ ਹਾਂ। ਬਹੁਤ ਸਾਰੀਆਂ ਇਤਿਹਾਸ ਦੇ ਵਿੱਚ ਚੀਜ਼ਾਂ ਅਜਿਹੀਆਂ ਰਹਿ ਜਾਂਦੀਆਂ ਜਿਨ੍ਹਾਂ ਦੀ ਕਦੇ ਨਾ ਤਾਂ ਸਰਚ ਹੁੰਦੀ ਆ ਔਰ ਜਿਹੜੇ ਇਤਿਹਾਸਕਾਰ ਹੁੰਦੇ ਨੇ ਉਹ ਆਪਣੇ ਤਰੀਕੇ ਦੇ ਨਾਲ ਲਿਖਦੇ ਨੇ। ਪਰ ਜਦੋਂ ਤੁਸੀਂ ਖਰੜ ਆਓਗੇ, ਖਰੜ ਤੋਂ ਜਦੋਂ ਰੋਪੜ ਜਾਓਗੇ ਤਾਂ ਤੁਹਾਨੂੰ ਖੱਬੇ ਹੱਥ ਜਾਂਦਿਆਂ ਅੱਜ ਸਰੋਵਰ ਦੇ ਦਰਸ਼ਨ ਹੋਣਗੇ। ਅੱਜ ਸਰੋਵਰ ਬਾਰੇ ਇਹ ਮਹੱਤਤਾ ਕਿ ਭਗਵਾਨ ਸ਼੍ਰੀ ਰਾਮ ਜੀ ਦੇ ਦਾਦਾ ਜੀ ਮਹਾਰਾਜਾ ਅੱਜ ਕਿਸੇ ਸਮੇਂ ਇੱਥੇ ਵਸੇ, ਇੱਥੇ ਰਹੇ ਔਰ ਉਹਨਾਂ ਨੇ ਇਸੇ ਸਰੋਵਰ ਦੀ ਜਿਹੜੀ ਹੈਗੀ ਆ ਨੀਂਹ ਰੱਖੀ, ਉਹਨਾਂ ਨੇ ਇਹ ਸਰੋਵਰ ਨੂੰ ਬਣਵਾਇਆ। ਤਾਂ ਅੱਜ ਤੁਹਾਨੂੰ ਉਹ ਇਤਿਹਾਸਕ ਅੱਜ ਸਰੋਵਰ ਦੇ ਦਰਸ਼ਨ ਵੀ ਕਰਾਵਾਂਗੇ, ਰਾਮ ਭਗਤਾਂ ਦੀ ਜ਼ਬਾਨੀ ਉਸ ਸਰੋਵਰ ਦਾ ਇਤਿਹਾਸ ਵੀ ਸੁਣਾਂਗੇ ਔਰ ਨਾਲ ਦੀ ਨਾਲ ਤੁਹਾਨੂੰ ਇਸ ਰਿਪੋਰਟ ਤੋਂ ਬਾਅਦ ਪਾਂਡਵਾਂ ਦੇ ਇਤਿਹਾਸ ਦੇ ਨਾਲ ਵੀ ਮਿਲਾਵਾਂਗੇ, ਤਾਂ ਜੋ ਤਮਾਮ ਇਤਿਹਾਸ ਦੇ ਨਾਲ ਜੁੜਦੀਆਂ ਚੀਜ਼ਾਂ, ਰਾਮ ਭਗਵਾਨ ਦੇ ਨਾਲ ਜੁੜਦੀਆਂ ਚੀਜ਼ਾਂ ਤੁਹਾਡੇ ਟੀਵੀ ਸਕਰੀਨ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਤਾਂ ਇਹ ਸਭ ਤੋਂ ਪਹਿਲਾਂ ਤਸਵੀਰਾਂ ਨੇ ਕਲਸ਼ ਯਾਤਰਾ ਦੀ। ਕੁਝ ਸਮੇਂ ਤੋਂ ਬਾਅਦ ਕਲਸ਼ ਯਾਤਰਾ ਪੂਰੇ ਖਰੜ ਦੇ ਵਿੱਚ ਸ਼ੁਰੂ ਹੋਵੇਗੀ, ਭਗਵਾਨ ਸ਼੍ਰੀ ਰਾਮ ਜੀ ਨੂੰ ਸਮਰਪਿਤ ਕਲਸ਼ ਯਾਤਰਾ, ਔਰ ਇਸ ਤੋਂ ਬਾਅਦ ਸਮਾਗਮ ਸ਼ੁਰੂ ਹੋ ਜਾਣਗੇ। ਤਾਂ ਦੇਖ ਸਕਦੇ ਹੋ ਮੂਰਤੀਆਂ ਜਿਹੜੀਆਂ ਹੈਗੀਆਂ ਉਹ ਇੱਥੇ ਤਿਆਰੀਆਂ, ਸਜਾਵਟ ਜਿਹੜੀ ਹੈਗੀ ਆ ਪੂਰੀ ਹੋ ਚੁੱਕੀ ਹੈ। ਵੱਡੀ ਗਿਣਤੀ ਦੇ ਵਿੱਚ ਇੱਥੇ ਬੱਚੇ, ਮਹਿਲਾਵਾਂ ਇੱਥੇ ਪਹੁੰਚੇ ਹੋਏ ਨੇ। ਤਾਂ ਕਮੇਟੀ ਮੈਂਬਰ ਸਾਡੇ ਨਾਲ ਨੇ, ਇਹ ਅੱਜ ਸਰੋਵਰ ਦੀ ਮਹੱਤਤਾ ਬਾਰੇ ਵੀ ਦੱਸਣਗੇ, ਇੱਥੋਂ ਦੇ ਇਤਿਹਾਸ ਬਾਰੇ ਵੀ ਦੱਸਣਗੇ ਔਰ ਇਸੇ ਇਤਿਹਾਸ ਨੂੰ ਜਿਹੜਾ ਹੈਗਾ ਅਸੀਂ ਆਪਣੇ ਦਰਸ਼ਕਾਂ ਦੇ ਜ਼ਰੀਏ, ਆਪਣੇ ਦਰਸ਼ਕਾਂ ਦੇ ਕੋਲ ਆਪਣੇ ਟੀਵੀ ਦੇ ਜ਼ਰੀਏ ਜਿਹੜਾ ਹੈਗਾ ਲੈ ਕੇ ਆਵਾਂਗੇ। ਪਹਿਲਾਂ ਤਾਂ ਪ੍ਰਧਾਨ ਸਾਹਿਬ ਸਾਡੇ ਨਾਲ ਨੇ।
ਜੀ
ਵਾਈਸ ਪ੍ਰਧਾਨ।
ਮੈਂ ਵਾਈਸ ਚੇਅਰਮੈਨ ਹਾਂ।
ਜੀ, ਵਾਈਸ ਜੀ
ਮੈਂ ਜੇਪੀ ਧੀਮਾਨ ਅਤੇ ਸ਼੍ਰੀ ਰਾਮ ਮੰਦਿਰ ਵਿਕਾਸ ਸਮਿਤੀ, ਜਿਹੜੀ ਮੰਦਿਰ ਨਿਰਮਾਣ ਵਿਕਾਸ ਸਮਿਤੀ ਦੀ ਤਰਫ ਤੋਂ ਅੱਜ ਜਿਹੜਾ ਹੈਗਾ, ਅੱਜ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਹਾਂ, ਜਿਹਦੇ ਵਿੱਚ 501 ਲੇਡੀਜ਼, ਮਤਲਬ ਸਾਰੇ ਸ਼ਹਿਰ ਦੇ ਵਿੱਚ ਪਲੱਸ ਸਾਰੇ ਲੋਕ ਵੀ ਜਾ ਕੇ ਮਤਲਬ ਸਾਰੀ ਜਗ੍ਹਾ ਦੇ ਵਿੱਚ ਜਾਵਾਂਗੇ।
ਜੀ ਜੀ
ਤੇ ਅੱਜ ਦਾ ਜਿਹੜਾ ਹਿੰਦੂ ਧਰਮ ਲਈ, ਮੈਂ ਕਹਿੰਦਾ ਸਨਾਤਨ ਧਰਮ ਲਈ ਸਭ ਤੋਂ ਵੱਡਾ ਜਿਹੜਾ ਹੈਗਾ ਇਹ ਜਿਹੜਾ ਹੈਗਾ ਫੰਕਸ਼ਨ ਹੈਗਾ, ਜਿਹਦੇ ਵਿੱਚ ਕਿ ਸਾਰਾ ਸ਼੍ਰੀ ਰਾਮ ਜਿਹੜੇ ਹੈਗੇ, ਜਿਹੜੇ ਕਿ ਪਿਛਲੇ 500 ਸਾਲਾਂ ਦੇ ਤੋਂ ਇੱਕ ਮਤਲਬ ਉਹਦੇ ਵਿੱਚ ਸੀਗੇ, ਜੇਲ੍ਹ ਦੇ ਵਿੱਚ ਸੀਗੇ, ਕੈਦ ਸੀਗੇ ਤੇ ਟਾਟ ਸੀ। ਹੁਣ ਉਹ ਟਾਟ ਤੋਂ ਲੈ ਕੇ ਠਾਠ ਦੇ ਵਿੱਚ ਆਉਣਗੇ ਤੇ ਉਹ ਸਾਰੇ ਮਾਹੌਲ ਜਿਹੜਾ ਹੈਗਾ ਬੜਾ ਖੁਸ਼ੀ ਦਾ। ਤੇ ਇਸ ਮੌਕੇ ਤੇ ਮੈਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ।
ਅੱਜ ਤੁਹਾਡੀ ਪੂਰੀ ਕਮੇਟੀ ਇੱਥੇ ਹਾਜ਼ਰ ਆ ਤੇ ਅਸੀਂ ਉਸ ਪਵਿੱਤਰ ਸਰੋਵਰ ਦੇ ਦਰਸ਼ਨ ਵੀ ਕਰਨੇ ਚਾਹਾਂਗੇ ਔਰ ਜਿਹੜੇ ਰਾਮ ਭਗਤ ਵੱਖ-ਵੱਖ ਇਹ ਦੁਨੀਆ ਦੇ ਹਿੱਸਿਆਂ ਦੇ ਵਿੱਚ ਬੈਠੇ, ਉਹਨਾਂ ਨੂੰ ਉਸ ਪਵਿੱਤਰ ਸਰੋਵਰ ਦੇ ਦਰਸ਼ਨ ਜ਼ਰੂਰ ਕਰਾਉਣੇ ਚਾਹਾਂਗੇ। ਆਪਣੀ ਰਿਪੋਰਟ ਦੇ ਜ਼ਰੀਏ ਸਾਨੂੰ ਉਸ ਸਰੋਵਰ ਤੱਕ ਔਰ ਸਰੋਵਰ ਦੀ ਮਹੱਤਤਾ ਬਾਰੇ ਜ਼ਰੂਰ ਜਾਣੂ ਕਰਾਓ ਜੀ।
ਜਿਸ ਤਰ੍ਹਾਂ ਆਲਰੇਡੀ ਦੱਸਿਆ, ਜਿਹੜੇ ਆਪਣੇ ਮਹਾਰਾਜਾ ਅੱਜ ਹੋਏ, ਇਹ ਸ਼੍ਰੀ ਰਾਮ ਜੀ ਦੇ ਦਾਦਾ ਜੀ ਹੋਏ ਆ, ਜੋ ਕਿ ਦਸ਼ਰਥ ਜੀ ਦੇ ਮਤਲਬ ਜਿਹੜੇ ਪਿਤਾ ਜੀ ਸੀਗੇ।
ਜਲਦੀ ਜਲਦੀ ਕਰ ਲਓ ਜੀ। ਜੀ ਜੀ
ਤੇ ਜਿਹੜੀ ਇਹਦੀ ਇਤਿਹਾਸਿਕ ਮਹੱਤਤਾ ਹੈਗਾ, ਜਿਹੜੀ ਸਾਡੇ ਲੋਕਾਂ ਦੇ ਖਰੜ ਦੇ ਜਿਹੜੇ ਜਿੰਨੇ ਵੀ ਸਨਾਤਨੀ ਹੈ ਤੇ ਪਲੱਸ ਸਾਰੇ ਲੋਕਾਂ ਦੇ ਨਾਲ ਮਿਲ ਕੇ ਅਸੀਂ ਇਹ ਮਤਲਬ ਟੀਚਾ ਕੀਤਾ ਵੀ ਅਸੀਂ ਇੱਥੇ ਇੱਕ ਆਫਟਰ ਅਯੋਧਿਆ ਜੀ, ਅਸੀਂ ਉਸ ਤੋਂ ਬਾਅਦ ਉਸ ਤੋਂ ਦੂਸਰਾ ਜਿਹੜਾ ਸਭ ਤੋਂ ਵੱਡਾ ਜਿਹੜਾ ਸ਼੍ਰੀ ਰਾਮ ਮੰਦਿਰ ਜਿਹੜਾ ਹੈਗਾ ਅਸੀਂ ਬਣਾਉਣ ਜਾ ਰਹੇ ਹਾਂ।
ਜੀ
ਤੇ ਉਹਦੇ ਕਿ ਨੀਂਹ ਪੱਥਰ ਆਲਰੇਡੀ ਰੱਖਿਆ ਜਾ ਚੁੱਕਿਆ ਤੇ ਉਹਦੇ 'ਚ ਮੇਰੇ ਖਿਆਲ ਉਮੀਦ ਆ ਵੀ ਸਾਡੇ ਆਉਣ ਵਾਲੀ ਜਿਹੜੀ ਰਾਮਨਵਮੀ ਆਏਗੀ, ਉਸ ਰਾਮਨਵਮੀ ਦੇ ਤੱਕ ਸਾਡੀ ਉਹ ਉਮੀਦ ਹੈ ਕਿ ਵੀ ਸਾਰੇ ਲੋਕਾਂ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਸ਼੍ਰੀ ਰਾਮ ਮੰਦਿਰ ਜੀ ਦਾ ਪ੍ਰਾਣ ਪ੍ਰਤਿਸ਼ਠਾ ਜਿਹੜੀ ਆਉਣ ਵਾਲੀ ਰਾਮਨਵਮੀ ਨੂੰ ਅਸੀਂ ਜਿਹੜੀ ਹੋਏਗੀ 2025 ਦੇ ਵਿੱਚ ਅਸੀਂ ਕਰ ਪਾਵਾਂਗੇ।
ਜੀ ਜੀ
ਤੇ ਸਾਨੂੰ ਉਮੀਦ ਹੈ ਕਿ ਸਾਰੇ ਲੋਕ ਵੱਧ ਚੜ੍ਹ ਕੇ ਤਨ ਮਨ ਤੇ ਧਨ ਨਾਲ ਇਸ ਦਾ ਸਹਿਯੋਗ ਕਰਨਗੇ।
ਜੀ। ਤਾਂ ਅੱਜ ਤੁਹਾਨੂੰ ਅੱਜ ਸਰੋਵਰ ਮਹਾਰਾਜਾ ਅੱਜ ਜਿਹੜੇ ਭਗਵਾਨ ਰਾਮ ਦੇ ਪਿਤਾ ਦਸ਼ਰਥ ਦੇ ਪਿਤਾ ਹੋਏ ਨੇ, ਤਾਂ ਅੱਜ ਉਹਨਾਂ ਵੱਲੋਂ ਜਿਹੜਾ ਅੱਜ ਸਰੋਵਰ ਖਰੜ ਦੇ ਵਿੱਚ ਪਵਿੱਤਰ ਸਰੋਵਰ ਉਸਾਰਿਆ ਗਿਆ ਸੀ, ਉਸ ਦੇ ਦਰਸ਼ਨ ਕਰਾਂਗੇ। ਇਹ ਪ੍ਰਾਚੀਨ ਜਿਹੜੀਆਂ ਹੈਗੀਆਂ ਇਮਾਰਤਾਂ ਨੇ, ਬਹੁਤ ਸਾਰੀਆਂ ਇਤਿਹਾਸਕ ਇਮਾਰਤਾਂ ਨੇ ਜਿਹੜੀਆਂ ਸਮੇਂ ਦੇ ਨਾਲ ਜਿਹੜੀਆਂ ਜੀ ਜਿਹੜੀਆਂ ਸਮੇਂ ਦੇ ਨਾਲ ਸਾਡੇ ਤੋਂ ਛੁੱਟ ਗਈਆਂ, ਜਿਹੜੀਆਂ ਸਮੇਂ ਦੇ ਨਾਲ ਸਾਡੇ ਤੱਕ ਔਰ ਇਤਿਹਾਸ ਦੇ ਵਿੱਚ ਨਹੀਂ ਗਿਣਤ ਹੋਈਆਂ, ਉਹ ਅੱਜ ਇਮਾਰਤਾਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ।
ਉੱਥੇ ਨੀਂਹ ਪੱਥਰ ਰੱਖਿਆ ਜਿਹੜਾ ਪੁਰਾਣਾ, ਉਹ ਦਿਖਾ।
ਔਰ ਨਾਲ ਦੀ ਨਾਲ ਜਿਹੜਾ ਇੱਥੇ ਫਾਊਂਡੇਸ਼ਨ ਕੀਤੀ ਗਈ ਆ ਭਗਵਾਨ ਰਾਮ ਦੇ ਮੰਦਿਰ ਦੀ, ਤਾਂ ਉਸ ਨੂੰ ਲੈ ਕੇ ਅੱਜ ਪੂਰੀ ਕਮੇਟੀ ਸਾਡੇ ਨਾਲ ਆ, ਪੂਰੀ ਕਮੇਟੀ ਮੈਂਬਰ ਸਾਡੇ ਨਾਲ ਨੇ। ਸਾਡੀ ਕੋਸ਼ਿਸ਼ ਸੀ ਕਿ ਭਗਵਾਨ ਰਾਮ ਜੀ ਦੇ ਨਾਲ ਸੰਬੰਧਿਤ ਉਹ ਪੱਖ, ਉਹ ਪਹਿਲੂ ਜਿਹੜੇ ਹੈਗੇ ਨੇ ਆਪਣੇ ਦਰਸ਼ਕਾਂ ਦੇ ਰਾਹੀਂ, ਆਪਣੇ ਦਰਸ਼ਕਾਂ ਤੱਕ, ਆਪਣੀ ਟੀਵੀ ਦੇ ਰਾਹੀਂ ਤੁਹਾਡੇ ਤੱਕ ਪਹੁੰਚਾਈਏ। ਤਾਂ ਦੇਖ ਸਕਦੇ ਹੋ ਸੱਜ ਕੇ ਪੂਰੀ ਤਿਆਰੀ ਹੋ ਚੁੱਕੀ, ਜਿੱਥੇ ਅਯੁੱਧਿਆ ਨਗਰੀ ਦੇ ਵਿੱਚ ਪੂਰੀ Ayodhya ਨਗਰੀ ਦੇ ਵਿੱਚ ਜਿਹੜਾ ਹੈਗਾ ਇਸੇ ਤਰੀਕੇ ਦੀਆਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਨੇ। ਤਾਂ ਰਾਮ ਭਗਤ ਜਿਹੜੇ ਹੈਗੇ ਨੇ ਉਹ ਲਗਾਤਾਰ ਜੁਟੇ ਹੋਏ ਨੇ, ਖੁਸ਼ੀਆਂ ਪ੍ਰਾਪਤ ਕਰ ਰਹੇ ਨੇ ਕਿ ਜਦੋਂ ਇਤਿਹਾਸਕ ਪਲ ਬਣਨਗੇ ਤਾਂ ਇੱਥੇ ਵੀ ਜਿਹੜਾ ਹੈਗਾ ਇਤਿਹਾਸ, ਉਸ ਇਤਿਹਾਸ ਨੂੰ ਯਾਦ ਕੀਤਾ ਜਾਵੇਗਾ। ਤਾਂ ਇੱਥੇ ਹੀ ਜਿਹੜਾ ਹੈ ਜੀ ਮੰਦਿਰ ਜੀ।
ਇਹ ਅੱਜ ਸਰੋਵਰ, ਇਹ ਮਹਾਰਾਜਾ ਸਰੋਵਰ, ਇਹ
ਇਹ ਮਹਾਰਾਜਾ ਸਰੋਵਰ ਹੈ।
ਜੀ
ਜਿਹੜਾ ਤੁਸੀਂ ਦੇਖ ਰਹੇ ਹੋ ਚਾਰੋਂ ਤਰਫ, ਇਹ ਮਹਾਰਾਜਾ ਅੱਜ ਜੀ ਦਾ ਸਰੋਵਰ ਹੈ। ਤੁਸੀਂ ਦੇਖ ਰਹੇ ਹੋ ਪੁਰਾਣੇ ਸਾਈਡ ਤੇ ਜਿਹੜੇ ਪਿੱਲਰ ਲੱਗੇ ਹੋਏ, ਇਹ ਮਹਾਰਾਜਾ ਅੱਜ ਦੇ ਟਾਈਮ ਦੇ ਮਤਲਬ ਪਿੱਲਰ ਬਣੇ ਹੋਏ। ਤੇ ਇੱਥੇ ਪਹਿਲੇ ਕੀ ਹੁੰਦਾ ਸੀ ਕਿ ਲੋਕ ਸਾਰੇ ਪਾਣੀ ਦੇ ਵਿੱਚ ਲੋਕ
ਜੀ, ਜ਼ਰੂਰ ਜ਼ਰੂਰ, ਉਹ ਪਿੱਲਰ ਵੀ ਅੱਜ ਦਿਖਾਵਾਂਗੇ। ਤਾਂ ਇੱਕ ਦੇਖ ਸਕਦੇ ਹੋ ਬੱਚੇ ਹੋਣ, ਲੇਡੀਜ਼ ਹੋਣ, ਤਮਾਮ ਰਾਮ ਭਗਤ ਇੱਥੇ ਹਾਜ਼ਰ ਨੇ। ਤਮਾਮ ਰਾਮ ਭਗਤ ਜਿਹੜੇ ਹੈਗੇ ਨੇ ਖੁਸ਼ੀ ਦੇ ਵਿੱਚ ਨੇ, ਕਿਉਂਕਿ ਇੱਕ ਵੱਡਾ ਇਤਿਹਾਸ ਸਿਰਜਿਆ ਜਾ ਰਿਹਾ ਔਰ Ayodhya ਨਗਰੀ ਦੇ ਵਿੱਚ ਕਰੋੜਾਂ ਭਗਤ ਜਿਹੜੇ ਹੈਗੇ ਨੇ ਉਹ ਆਪੋ ਆਪਣੇ ਤਰੀਕੇ ਦੇ ਨਾਲ ਪਹੁੰਚੇ ਨੇ, ਆਪੋ ਆਪਣੇ ਤਰੀਕੇ ਜੀ।
ਦੇਖੋ ਕਿ 51,000 ਦੀਏ ਵੀ ਜਲ ਰਹੇ ਨੇ, ਦੀਏ ਜਿਹੜੇ ਦੇਖ ਰਹੇ ਹੋ।
ਤਾਂ 51,000 ਦੀਵੇ ਜਿਹੜੇ ਜਗਾਏ ਜਾਣੇ, ਉਹਨਾਂ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਉਹ ਉਸ ਦੇ ਨੂੰ ਲੈ ਕੇ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ ਕਿ ਜਦੋਂ 51,000 ਦੀਵੇ ਇੱਥੇ ਭਗਵਾਨ ਰਾਮ ਜੀ ਦੇ ਸਮਰਪਿਤ ਜਿਹੜੇ ਹੈਗੇ ਨੇ ਜਗਾ ਕੇ ਔਰ ਰੋਸ਼ਨੀ ਦੇ ਵਜੋਂ ਜਿਹੜੇ ਹੈਗੇ ਨੇ ਇਹ ਇੱਥੇ ਜਗਾਏ ਜਾਣਗੇ। ਤਾਂ ਇਹ ਭਗਤ ਜੀ, ਤਾਂ ਅੱਗੇ ਸਾਨੂੰ
ਇੱਕ ਪ੍ਰਾਚੀਨ ਉਹ ਲੱਗਿਆ ਹੋਇਆ ਇੱਥੇ ਪੱਥਰ ਕਿਸੇ।
ਜੀ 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 ਅਸੀਂ ਤੁਹਾਡੇ ਨਾਲ ਲਗਾਤਾਰ ਉਹ ਪ੍ਰਾਚੀਨ ਪੱਥਰ ਬਾਰੇ ਵੀ ਤੁਹਾਡੇ ਤੋਂ ਸਮਝਾਂਗੇ ਔਰ ਉਹਨਾਂ ਸਰੋਵਰ ਦੇ ਦਰਸ਼ਨ ਜਿਹੜੇ ਹੈਗੇ ਅਸੀਂ ਕਰਾ ਰਹੇ ਹਾਂ। ਤੁਸੀਂ ਅੱਜ ਉਸ ਇਤਿਹਾਸਿਕ ਸਰੋਵਰ ਦੇ ਦਰਸ਼ਨ ਕਰ ਰਹੇ ਹੋ।
1926
ਜੀ
ਜਿਹੜਾ ਨੀਂਹ ਪੱਥਰ ਰੱਖਿਆ ਗਿਆ ਤੁਹਾਡੇ ਸਾਹਮਣੇ ਹੈਗਾ। ਅੰਬਾਲਾ ਉਸ ਟਾਈਮ ਤਹਿਸੀਲ ਹੁੰਦੀ ਸੀਗੀ ਤੇ ਉਸ ਸਮੇਂ ਦੇ ਟਾਈਮ 1926 ਦੇ ਵਿੱਚ ਇਹ ਰੱਖਿਆ ਗਿਆ ਸੀਗਾ।
ਜੀ ਜੀ
Sub division DL ਅਫਸਰ, ਰੂਪਨਗਰ, ਡਿਸਟ੍ਰਿਕਟ ਅੰਬਾਲਾ।
ਜੀ ਜੀ। ਤੇ ਇਸ ਦੇ ਨਾਲ ਉਰਦੂ ਚ ਵੀ ਕਿਰਤ ਹੈਗੀ ਹੈ ਸਾਰੀ ਚੀਜ਼ ਜੀ।
ਹਾਂਜੀ, ਉਹ ਉਰਦੂ 'ਚ ਵੀ ਹੈਗੀ ਹੈ। ਪੁਰਾਣੇ ਸਮੇਂ ਦੇ ਟਾਈਮ ਜਿਹੜੀ ਉਰਦੂ ਬਹੁਤ ਪੜ੍ਹੀ ਜਾਂਦੀ ਸੀਗੀ ਤੇ ਅੱਜ ਵੀ ਉਹ ਮਤਲਬ ਪੁਰਾਣੀ ਇਤਿਹਾਸਿਕ ਚੀਜ਼ਾਂ ਜਿਹੜੀਆਂ ਹੈਗੀਆਂ ਇਸ ਦੀਵਾਰ ਦੇ ਉੱਪਰ ਰੱਖੀਆਂ ਗਈਆਂ ਨੇ।
ਜੀ ਜੀ ਜੀ। ਇਹ ਜਿਹੜੇ ਦੱਸ ਰਹੇ ਸੀਗੇ ਭਾਈ ਸਾਹਿਬ, ਤੁਸੀਂ ਦੱਸ ਰਹੇ ਸੀ ਇਹ ਜਿਹੜੇ ਪਿੱਲਰ ਲੱਗੇ ਹੋਏ ਨੇ ਅੱਜ ਸਰੋਵਰ ਦੇ, ਇਹ
ਇਹ ਵੀ ਮਹਾਰਾਜਾ ਅੱਜ ਜੀ ਦੇ ਟਾਈਮ ਦੇ ਜਿਹੜੇ ਉਸ ਟਾਈਮ ਸਰੋਵਰ ਬਣਿਆ ਹੋਇਆ ਸੀ, ਉਸ ਟਾਈਮ ਦੇ ਪਿੱਲਰ ਹੈਗੇ ਜਿਹੜੇ ਬੜੇ ਇਤਿਹਾਸਿਕ ਪਿੱਲਰ ਹੈਗੇ ਜਿਹੜੇ।
ਕੈਮਰਾਮੈਨ ਕਹੂੰਗਾ ਥੋੜਾ ਇੱਧਰ ਆ ਜਾਣ। ਇਹ ਪਿੱਲਰ ਜਿਹੜੇ ਹੈਗੇ ਨੇ ਇਹਨਾਂ ਦੇ ਲਾਜ਼ਮੀ ਤੌਰ ਤੇ ਦਿਖਾਏ ਜਾਣ ਨੀਚੇ ਜਾ ਕੇ ਇਹਨਾਂ ਪਿੱਲਰਾਂ। ਆ ਜਾਓ ਜੀ। ਇਹ ਪਿੱਲਰ ਨੇ ਇਤਿਹਾਸ ਦੇ ਮੁਤਾਬਕ ਇਹ ਪਿੱਲਰ ਕਾਫੀ ਸਦੀਆਂ ਪੁਰਾਣੇ ਪਿੱਲਰ ਨੇ। ਇਹ ਅੱਜ ਸਰੋਵਰ ਆ ਜਿੱਥੇ ਹੁਣ ਭਗਵਾਨ ਰਾਮ ਜੀ ਦਾ ਮੰਦਿਰ ਜਿਹੜਾ ਹੈਗਾ ਬਣਾਇਆ ਜਾ ਰਿਹਾ। ਇਹ ਪਿੱਲਰਾਂ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਇਹ ਪਿੱਲਰ ਭਗਵਾਨ ਰਾਮ ਜੀ ਦੇ ਦਾਦਾ ਜੀ ਅੱਜ ਮਹਾਰਾਜ ਅੱਜ ਜਦੋਂ ਉਹਨਾਂ ਨੇ ਸਰੋਵਰ ਬਣਾਇਆ ਸੀ, ਕਈ ਕਾਫੀ ਸਦੀਆਂ ਇਹ ਪੁਰਾਣੇ ਨੇ। ਇਹਨਾਂ ਦਾ ਸ਼ਾਇਦ ਇਤਿਹਾਸ ਦੇ ਵਿੱਚ ਜਿਹੜਾ ਹੈਗਾ ਇੱਕ ਸਮਾਂ ਇਹ ਆਇਆ ਕਿ ਇਤਿਹਾਸ ਦੇ ਵਿੱਚ ਇਹਨਾਂ ਦੀ ਗਿਣਤੀ ਨਹੀਂ ਹੋ ਸਕੀ। ਤਾਂ ਅੱਜ ਖਰੜ ਵਾਸੀ ਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਦੋਂ ਅਯੋਧਿਆ ਨਗਰੀ ਦੇ ਵਿੱਚ ਵੱਡਾ ਸਮਾਗਮ ਹੋ ਰਿਹਾ ਤੇ ਅੱਜ ਜਿਹੜਾ ਹੈਗਾ ਅੱਜ ਸਰੋਵਰ ਦੀ ਮਹਾਨਤਾ ਵੀ ਰਾਮ ਭਗਤਾਂ ਦੇ ਸਾਹਮਣੇ ਆ ਰਹੀ ਹੈ ਜੀ। ਇਹ ਜਦੋਂ ਇੱਥੇ ਤੁਸੀਂ ਰਾਮ ਮੰਦਿਰ ਦੀ ਉਸਾਰੀ ਕਰਵਾਈ ਜੀ। ਜੀ।
ਤੇ ਜਿਸ ਤਰ੍ਹਾਂ ਇਹਦੇ ਨਾਲ ਹੀ ਅੱਜ ਸਰੋਵਰ ਜਿਹਦੇ ਨਾਲ ਹੀ ਸਾਈਡ ਤੇ ਜਿਹੜੀ ਜਗ੍ਹਾ ਹੈ, ਇੱਥੇ ਪਹਿਲੇ ਤਾਂ ਮੈਂ ਦੱਸਣਾ ਚਾਹੂੰਗਾ ਵੀ ਪੰਜਾਬ ਟੂਰਿਜ਼ਮ ਜਿਹੜਾ ਗਵਰਨਮੈਂਟ ਦਾ ਡਿਪਾਰਟਮੈਂਟ ਹੈ, ਉਹਨਾਂ ਨੇ ਵੀ ਸਾਡਾ ਪ੍ਰੋਜੈਕਟ ਜਿਹੜੇ ਉਹਦੇ ਵਿੱਚ ਅੰਦਾਜ਼ਾ 12 ਤੇ 14 ਕਰੋੜ ਰੁਪਏ ਦੇ ਆਸ-ਪਾਸ ਪੰਜਾਬ ਸਰਕਾਰ ਜਿਹੜੀ ਹੈ ਲਗਾ ਰਹੀ ਹੈ। ਤੇ ਇਹਦੇ ਵਿੱਚ ਇੱਕ ਟੂਰਿਜ਼ਮ ਜਿਹੜੀ ਪਲੇਸ ਬਣਾਉਣੇ ਜਾ ਰਹੇ ਹਾਂ ਤੇ ਉਹਦੇ ਵਿੱਚ ਇੱਕ ਸਾਈਡ ਤੇ ਪਾਰਕ ਬਣੇਗਾ ਤੇ ਨਾਲ ਹੀ ਇੱਥੇ ਸਰੋਵਰ ਬਣੇਗਾ, ਨਾਲੇ ਉਰੇ ਬਕਾਇਦਾ ਬੋਟਿੰਗ ਵਗੈਰਾ ਵੀ ਹੋਇਆ ਕਰੇਗੀ, ਤਾਂ ਕਿ ਜਿਹੜੇ ਆਉਣ ਵਾਲੇ ਦਰਸ਼ਕ ਹੈ, ਕਿਉਂਕਿ ਜਿਹੜਾ ਖਰੜ ਹੈਗਾ ਇੱਕ ਬਿਲਕੁਲ ਐਂਟਰੀ ਪੁਆਇੰਟ ਹੈ ਪੰਜਾਬ ਦਾ, ਤਾਂ ਕਿ ਇੱਕ ਇੱਥੇ ਸ਼੍ਰੀ ਰਾਮ ਜੀ ਦੀ ਇੱਕ 108 118 ਫੁੱਟ ਦੀ ਪ੍ਰਤਿਮਾ ਵੀ ਲੱਗੇਗੀ, ਜਿਹੜਾ ਕਿ ਵਿਸ਼ਾਲ ਮਤਲਬ 118 ਫੁੱਟ ਦੀ ਵਿਸ਼ਾਲ ਪ੍ਰਤਿਮਾ ਜੋ ਕਿ Ayodhya ਤੋਂ ਬਾਅਦ ਦੂਸਰੇ ਨੰਬਰ ਦੀ ਪ੍ਰਤਿਮਾ ਹੋਏਗੀ ਲੰਬਾਈ ਦੇ ਹਿਸਾਬ ਨਾਲ, ਉਹ ਸਾਈਡ ਤੇ ਲਗਾਈ ਜਾਏਗੀ।
ਜੀ। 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 ਜੀ, ਰਾਮ ਮੰਦਿਰ ਦੀ ਉਸਾਰੀ। ਜੀ।
ਔਰ ਰਾਮ ਮੰਦਿਰ ਦੀ ਜਿਹੜੀ ਉਸਾਰੀ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਇਹਦੇ 'ਚ ਜਿਹੜਾ ਸਾਡਾ ਟੋਟਲ ਐਸਟੀਮੇਟਿਡ ਕਾਸਟ ਹੈ ਉਹ 25 ਕਰੋੜ ਦੇ ਆਸ-ਪਾਸ ਉਮੀਦ ਹੈ ਜਿਹੜਾ ਸਾਡਾ ਖਰਚਾ ਹੋਏਗਾ ਰਾਮ ਮੰਦਿਰ ਜੀ 'ਤੇ।
ਜੀ। ਜੀ।
ਤੇ ਉਹਦੇ ਦੀ ਉਸਾਰੀ ਆਲਰੇਡੀ ਉਹਦਾ ਪਾਈਲਿੰਗ ਵਰਕ ਆਲਮੋਸਟ ਕੰਪਲੀਟ ਹੋ ਚੁੱਕਿਆ ਤੇ ਸਾਨੂੰ ਉਮੀਦ ਹੈ ਵੀ ਇੱਕ ਸਾਲ ਦੇ ਅੰਦਰ ਅੰਦਰ ਅਸੀਂ ਫਸਟ ਫਲੋਰ ਜਿਹੜੀ ਹੈਗੀ ਉਹ ਵੀ ਸਾਡਾ 3 ਸਟੋਰੀ ਬਣੇਗਾ ਜਿਹੜਾ ਸ਼੍ਰੀ ਰਾਮ ਮੰਦਿਰ ਜੀ ਦਾ ਪਲੈਨਿੰਗ ਹੈ।
ਜੀ। ਜੀ।
ਤੇ ਉਹ ਪਹਿਲੇ ਜਿਹੜੀ ਮੰਜ਼ਿਲ ਹੈ ਉਹ ਉਮੀਦ ਹੈ ਵੀ ਅਸੀਂ ਅਗਲੇ ਰਾਮ ਨਵਮੀ ਤੋਂ ਪਹਿਲੇ ਪਹਿਲੇ ਤਿਆਰ ਹੋਣ ਤੋਂ ਬਾਅਦ ਅਸੀਂ ਪ੍ਰਭੂ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਕਰਕੇ ਇਹ ਮੰਦਿਰ ਜਿਹੜਾ ਸਾਰੇ ਲੋਕਾਂ ਲਈ ਜਿਹੜਾ ਹੈਗਾ ਖਰੜ ਦੇ ਤੇ ਆਸ-ਪਾਸ ਦੇ ਲੋਕਾਂ ਲਈ ਜਿਹੜਾ ਦੇਖਣ ਵਾਸਤੇ ਲੋਕ ਆਇਆ ਕਰਨਗੇ।
ਜੀ। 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 ਤਾਂ ਰਾਮ ਭਗਤੋ, ਕੈਮਰਾਮੈਨ ਨੂੰ ਕਹੋ ਥੋੜ੍ਹਾ ਥੱਲੇ ਚਲੇ ਜਾਣ ਤਾਂ ਜੋ ਇਹ ਪੂਰੀ ਪ੍ਰਾਚੀਨ ਇਮਾਰਤਾਂ, ਪ੍ਰਾਚੀਨ ਇਤਿਹਾਸਕ ਨਗਰੀ ਜਿਹੜੀ ਹੈਗੀ ਆ ਤਮਾਮ ਰਾਮ ਭਗਤਾਂ ਦੇ ਸਾਹਮਣੇ ਲਿਆਂਦੀ ਜਾ ਸਕੇ। ਤਾਂ ਤਮਾਮ ਰਾਮ ਭਗਤਾਂ ਲਈ ਇਹ ਗਰਵ ਦੀ ਗੱਲ ਵੀ ਹੈ, ਖੁਸ਼ੀ ਦੀ ਗੱਲ ਵੀ ਹੈ, ਗੌਰਵਮਈ ਇਤਿਹਾਸ ਦੀ ਗੱਲ ਵੀ ਹੈ ਕਿ ਅੱਜ ਖਰੜ ਦਾ ਉਹ ਜਿਹੜਾ ਸਾਡੇ ਇਤਿਹਾਸਕ ਪੰਨਿਆਂ ਤੋਂ ਅੱਜ ਸਰੋਵਰ ਬਹੁਤ ਦੂਰ ਜਾ ਚੁੱਕਿਆ ਸੀ, ਉਸ ਨੂੰ ਮੁੜ ਸੁਰਜੀਤ ਕੀਤਾ ਜਾਵੇ। ਉਸ ਨੂੰ ਲੈ ਕੇ ਜਿੱਥੇ ਰਾਮ ਮੰਦਿਰ ਦੀ ਉਸਾਰੀ 25 ਕਰੋੜ ਤੋਂ ਵੱਧ ਲਾਗਤ ਦੇ ਨਾਲ ਇੱਥੇ ਤਿਆਰ ਹੋ ਰਹੀ ਹੈ, ਤੇ ਅੱਜ ਤੁਹਾਨੂੰ ਉਸ ਪਵਿੱਤਰ ਮਹਾਨ ਸਰੋਵਰ ਦੇ ਦਰਸ਼ਨ ਕਰਾ ਰਹੇ ਹਾਂ। ਇਹ ਤਕਰੀਬਨ 15 ਏਕੜ ਦੇ ਵਿੱਚ, ਜੋ ਮੈਨੂੰ ਥੋੜ੍ਹੀ ਜਾਣਕਾਰੀ ਮੈਂ ਆਪਣੇ ਤੌਰ ਤੇ ਇਕੱਠਾ ਕੀਤੀ ਸੀ, ਤਾਂ ਉਹਦੇ ਮੁਤਾਬਕ 15 ਏਕੜ ਦਾ ਇੱਕ ਵੱਡਾ ਸਰੋਵਰ ਸੀ। ਕਹਿੰਦੇ ਨੇ ਕਿ ਉਹ ਪੁਰਾਣੇ ਸਮਿਆਂ ਦੇ ਵਿੱਚ ਇਤਿਹਾਸਕਾਰ ਜਿਹੜੇ ਬੀਤੇ ਦਿਨ ਵੀ ਜਿਹੜਾ ਚੰਡੀਗੜ੍ਹ ਦੇ ਵਿੱਚ ਇੱਕ ਜੋਸ਼ੀ ਫਾਊਂਡੇਸ਼ਨ ਵੱਲੋਂ ਇੱਕ ਸਮਾਗਮ ਹੋਇਆ ਸੀ, ਉਸ ਦੇ ਵਿੱਚ ਵੀ ਇਸ ਦਾ ਜ਼ਿਕਰ ਹੋਇਆ ਸੀ ਕਿ ਮਹਾਰਾਜਾ ਅੱਜ ਜਿਹੜੇ ਨੇ ਭਗਵਾਨ ਰਾਮ ਜੀ ਦੇ ਦਾਦਾ ਜੀ, ਉਹ ਲੰਮਾ ਸਮਾਂ ਇੱਥੇ ਰਹੇ। ਤਾਂ ਉਹ ਇਤਿਹਾਸਕ ਪਲ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਭਗਵਾਨ ਰਾਮ ਜੀ ਦੇ ਪੂਰਵਜ ਜਿਹੜੇ ਹੈਗੇ ਨੇ ਖਰੜ ਦੇ ਵਿੱਚ ਰਹੇ, ਉਹਨਾਂ ਨੇ ਇੱਥੇ ਸਰੋਵਰ ਉਸਾਰਿਆ। ਉਸ ਸਮੇਂ ਕਹਿਣ ਕਿ ਪਾਣੀਆਂ ਦੀ ਬਹੁਤ ਘਾਟ ਹੁੰਦੀ ਸੀ, ਪਾਣੀ ਨਹੀਂ ਹੁੰਦੇ ਸੀ, ਤਾਂ ਇਹ ਵੱਡੇ ਵੱਡੇ ਸਰੋਵਰ ਜਿਹੜੇ ਹੈਗੇ ਨੇ ਤਿਆਰ ਕੀਤੇ ਜਾਂਦੇ ਸੀ। ਤਾਂ ਸਾਡੇ ਨਾਲ ਕਮੇਟੀ ਮੈਂਬਰ ਨੇ ਲਗਾਤਾਰ ਬਾਰੇ ਇਸ ਦੇ ਇਤਿਹਾਸ ਬਾਰੇ ਜੀ।
ਦੇਖੋ, ਇਸ ਤੋਂ ਮੈਂ ਜ਼ਿਆਦਾ ਸਾਡੇ ਇੱਕ ਮਿੰਟ ਸ਼ਸ਼ੀ ਜੀ ਨੂੰ ਪਤਾ, ਸਾਨੂੰ ਇਹਦੇ ਬਾਰੇ ਜਾਣਕਾਰੀ ਜ਼ਿਆਦਾ ਨਹੀਂ ਹੈਗੀ।
1926।
ਜੀ। ਤਾਂ ਇਹਨਾਂ ਦੂਸਰੇ ਸਾਥੀ ਜਿਹੜੇ ਆ ਰਹੇ ਨੇ, ਤਾਂ ਇਹ ਇੱਕ ਇਤਿਹਾਸ ਅਸੀਂ ਲਗਾਤਾਰ ਦਿਖਾ ਰਹੇ ਹਾਂ। ਇਤਿਹਾਸ ਨੂੰ ਲਗਾਤਾਰ ਅਸੀਂ ਪੰਨਿਆਂ ਤੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਦੋਂ ਇੱਕ ਇਤਿਹਾਸ Ayodhya ਦੇ ਵਿੱਚ ਜਿਹੜਾ ਹੈਗਾ ਉਹ ਸਿਰਜਿਆ ਜਾ ਰਿਹਾ, ਤਾਂ ਉਸ ਇਤਿਹਾਸ ਦਾ ਕਿਤੇ ਨਾ ਕਿਤੇ ਨੇੜਤਾ, ਉਸ ਇਤਿਹਾਸ ਦਾ ਕਿਤੇ ਨਾ ਕਿਤੇ ਅਧਿਐਨ, ਉਸ ਇਤਿਹਾਸ ਦਾ ਕਿਤੇ ਨਾ ਕਿਤੇ ਰਲਗੱਡ ਜਾਂ ਉਸ ਇਤਿਹਾਸ ਕਿਤੇ ਨਾ ਕਿਤੇ ਖਰੜ ਦੇ ਅੱਜ ਸਰੋਵਰ ਨਾਲ ਵੀ ਜੁੜਿਆ ਹੋਇਆ ਹੈ। ਤੇ ਅੱਜ ਇਹ ਅਸੀਂ ਤੁਹਾਨੂੰ ਮਹਾਨ ਸਰੋਵਰ ਦੇ ਦਰਸ਼ਨ ਕਰਾ ਰਹੇ ਹਾਂ, ਜਿਹੜਾ ਭਗਵਾਨ ਸ਼੍ਰੀ ਰਾਮ ਜੀ ਦੇ ਦਾਦਾ ਜੀ ਵੱਲੋਂ ਉਸਾਰਿਆ ਗਿਆ ਸੀ। ਇਹ ਪਿੱਲਰ ਵੀ ਉਸੇ ਸਮੇਂ ਦੇ ਨੇ। ਤੁਹਾਨੂੰ ਉਰਦੂ ਦੇ ਵਿੱਚ ਕਲਾਕ੍ਰਿਤੀ ਨਜ਼ਰ ਆਵੇਗੀ। ਤਾਂ ਪੂਰਾ ਜਿਹੜਾ ਹੈਗਾ ਤੁਹਾਨੂੰ ਪੁਰਾਤਨ ਇਮਾਰਤਾਂ ਜਿਹੜੀਆਂ ਇੱਥੇ ਨਜ਼ਰ ਆਉਣਗੀਆਂ। ਤਾਂ ਕਿਤੇ ਨਾ ਕਿਤੇ ਇਤਿਹਾਸਕ ਪੰਨਿਆਂ ਤੋਂ ਛੁੱਟੀ ਹੋਈ ਚੀਜ਼ ਜਿਹੜੀ ਹੈਗੀ ਆ, ਇਤਿਹਾਸਕ ਪੰਨਿਆਂ ਤੋਂ ਦੂਰ ਹੋਈ ਚੀਜ਼ ਜਿਹੜੀ ਹੈਗੀ, ਅੱਜ ਅਸੀਂ PTC news ਦੇ ਰਾਹੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਭਗਵਾਨ ਰਾਮ ਜੀ ਦਾ ਸੰਬੰਧ ਜਿਹੜਾ ਹੈਗਾ, ਭਗਵਾਨ ਰਾਮ ਜੀ ਦੇ ਪੂਰਵਜਾਂ ਦਾ ਸੰਬੰਧ ਜਿਹੜਾ ਹੈਗਾ ਕਿਤੇ ਨਾ ਕਿਤੇ ਖਰੜ ਦੇ ਨਾਲ ਰਿਹਾ, ਖਰੜ ਦੇ ਅੱਜ ਸਰੋਵਰ ਦੇ ਨਾਲ ਰਿਹਾ, ਇੱਕ ਮਹਾਨ ਸਰੋਵਰ ਦੇ ਨਾਲ ਰਿਹਾ, ਜਿਸ ਸਰੋਵਰ ਦੇ ਉੱਤੇ ਹੁਣ 25 ਕਰੋੜ ਦੀ ਲਾਗਤ ਦੇ ਨਾਲ ਭਗਵਾਨ ਰਾਮ ਜੀ ਦੇ ਸਮਰਪਿਤ ਮੰਦਿਰ ਦੀ ਉਸਾਰੀ ਕੀਤੀ ਜਾ ਰਹੀ ਹੈ ਔਰ ਅਗਲੀ ਰਾਮਨੌਮੀ ਤੱਕ ਇਹ ਮੰਦਿਰ ਬਣ ਕੇ ਬਿਲਕੁਲ ਤਿਆਰ ਹੋ ਜਾਵੇਗਾ। ਅੱਜ 51,000 ਦੀਵੇ ਜਿਹੜੇ ਕਿ ਦੀਪਮਾਲਾ ਜਿਹੜੀ ਹੈਗੀ ਕੀਤੀ ਜਾਵੇਗੀ, 51,000 ਦੀਵੇ ਜਿਹੜੇ ਹੈਗੇ ਨੇ ਜਗਾਏ ਜਾਣਗੇ। ਕੱਲ੍ਹ ਤੋਂ ਭਗਵਤ ਰਮਾਇਣ ਜੀ ਜਿਹੜੀ ਕਥਾ ਸ਼ੁਰੂ ਹੋਵੇਗੀ। ਤਾਂ ਲਗਾਤਾਰ ਇੱਥੇ ਭਗਤ ਜਿਹੜੇ ਹੈਗੇ ਨੇ ਉਹ ਅੱਜ ਇਸ ਇਤਿਹਾਸਕ ਸਰੋਵਰ ਦੇ ਦਰਸ਼ਨ ਕਰਨ ਦੇ ਲਈ ਉਹ ਪਹੁੰਚ ਰਹੇ ਨੇ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ ਰਮਨਦੀਪ, PTC news, Kharar.